ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਅਪਾਰ ਬਖਸ਼ਿਸ਼ ਦੇ ਨਾਲ ਅੱਜ ਮੱਲਾਂਵਾਲਾ ਸ਼ਹਿਰ ਦੀਆਂ ਸਮੂਹ ਸੰਗਤਾਂ ਨੇ ਸਿੱਖ ਪੰਥ ਦੇ ਮਹਾਨ ਜਰਨੈਲ, 18ਵੀਂ ਸਦੀ ਦੇ ਸਿਰ ਕੱਢ ਯੋਧੇ ਮਹਾਰਾਜਾ ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ, ਉਹਨਾਂ ਦਾ ਜਨਮ ਦਿਹਾੜਾ ਮਨਾਇਆ ਹੈ, ਕਿਉਂਕਿ 5 ਮਈ 1723 ਦੇ ਵਿੱਚ ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ ਨੇ ਜਨਮ ਲਿਆ ਸੀ। ਈਚੋ ਗਿੱਲ ਲਾਹੌਰ ਦੇ ਲਾਗੇ ਪਿੰਡ ਹੈ। ਸੋ ਅੱਜ ਦੁਨੀਆ ਭਰ ਦੇ ਵਿੱਚ ਉਸ ਮਹਾਨ ਯੋਧੇ ਦਾ ਦਿਹਾੜਾ ਮਨਾਇਆ ਜਾ ਰਿਹਾ ਹੈ। 80 ਸਾਲ ਇਸ ਮਰਦ ਨੇ ਕੌਮ ਦੀ ਖਾਤਰ ਮੱਲਾਂ ਮਾਰੀਆਂ, ਪਰਉਪਕਾਰ ਕੀਤੇ, ਸਿੱਖ ਪੰਥ ਦੀ ਚੜ੍ਹਦੀ ਕਲਾ ਦੇ ਕਾਰਜ ਕੀਤੇ। ਮਹਾਨ ਕੁਰਬਾਨੀ ਹੈ, ਮਹਾਨ ਦੇਣ ਹੈ ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਏ ਦੀ। ਇਸ ਵਾਸਤੇ ਅੱਜ ਉਹਨਾਂ ਨੂੰ ਬਹੁਤ ਅਦਬ ਸਤਿਕਾਰ ਦੇ ਨਾਲ ਯਾਦ ਕੀਤਾ ਹੈ। ਉਹਨਾਂ ਦੇ ਜਨਮ ਦਿਹਾੜੇ ਦੇ ਸੰਬੰਧੀ ਵੱਡਾ ਸਮਾਗਮ ਕੀਤਾ ਗਿਆ ਹੈ ਗੁਰਦੁਆਰਾ ਸਾਹਿਬ ਵਿਖੇ। ਸਮੁੱਚੇ ਸ਼ਹਿਰ ਦੀਆਂ ਸੰਗਤਾਂ ਇਕੱਠੀਆਂ ਹੋਈਆਂ ਸਨ ਤੇ ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਏ ਦੇ ਲਗਭਗ ਸਾਰੇ ਜੀਵਨ ਦੇ ਇਤਿਹਾਸ ਦੀ ਵਿਚਾਰ ਸੰਗਤ ਦੇ ਨਾਲ ਸਾਂਝੀ ਕੀਤੀ ਗਈ ਹੈ।
ਕੋਈ ਖਾਸ ਸੁਨੇਹਾ ਸਾਡੇ ਸਿੱਖ ਜਗਤ ਨੂੰ, ਨੌਜਵਾਨਾਂ ਨੂੰ ਦੇਣਾ ਚਾਹੋਗੇ ਅੱਜ ਦੇ ਦਿਹਾੜੇ ਤੇ?
ਸਭ ਤੋਂ ਜ਼ਰੂਰੀ ਸੁਨੇਹਾ ਇਹ ਹੈ ਜੀ, ਇੱਕ ਛੋਟੇ ਜਿਹੇ ਪਰਿਵਾਰ ਦੇ ਵਿੱਚੋਂ ਉੱਠ ਕੇ ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ, ਜਿਨ੍ਹਾਂ ਦੇ ਦਾਦਾ ਜੀ ਬਾਬਾ ਸਰਦਾਰ ਹਰਦਾਸ ਸਿੰਘ ਜੀ, ਜਿਨ੍ਹਾਂ ਦੇ ਪਿਤਾ ਗਿਆਨੀ ਭਗਵਾਨ ਸਿੰਘ ਜੀ ਅਤੇ ਪਿਤਾ ਪੁਰਖੀ ਉਹਨਾਂ ਨੂੰ ਆਪਣੇ ਘਰ ਦੇ ਵਿੱਚੋਂ ਬਾਣੀ ਤੇ ਬਾਣੇ ਦੀ, ਗੁਰਸਿੱਖੀ ਦੀ ਦਾਤ ਪ੍ਰਾਪਤ ਹੋਈ ਸੀ ਤੇ ਇੱਕ ਸਧਾਰਨ ਪਰਿਵਾਰ ਵਿੱਚੋਂ ਉੱਠ ਕੇ ਉਹਨਾਂ ਨੇ ਗੁਰਸਿੱਖੀ ਦੇ ਨਾਲ ਜੁੜ ਕੇ ਦੁਨੀਆ ਦੇ ਇਤਿਹਾਸ ਅੰਦਰ ਇੱਕ ਵੱਡਾ ਨਾਮ ਖੱਟਿਆ ਹੈ, ਜਿਨ੍ਹਾਂ ਦੀ ਮਿਸਾਲ ਹੋਰ ਸਾਨੂੰ ਸੰਸਾਰ ਦੇ ਵਿੱਚੋਂ ਕਿਤੇ ਵੀ ਨਹੀਂ ਮਿਲਦੀ। ਇਸ ਵਾਸਤੇ ਲੋੜ ਹੈ ਅੱਜ ਸਾਡੇ ਵਿਸ਼ੇਸ਼ ਕਰਕੇ ਯੂਥ ਨੂੰ ਮੈਂ ਬੇਨਤੀ ਕਰਾਂਗਾ, ਸਾਡਿਆਂ ਪਰਿਵਾਰਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਜੇ ਸਾਡੇ ਬਜ਼ੁਰਗਾਂ ਨੇ ਬਾਣੀ ਤੇ ਬਾਣੇ ਨਾਲ ਜੁੜ ਕੇ ਇੰਨਾ ਸੋਹਣਾ ਜੀਵਨ ਆਪਣਾ ਬਤੀਤ ਕੀਤਾ ਹੈ ਕਿ ਅਸੀਂ ਉਹਨਾਂ ਦੀਆਂ ਉਦਾਹਰਨਾਂ ਸਟੇਜਾਂ ਤੋਂ ਅੱਜ ਉਹਨਾਂ ਦਾ ਨਾਂ ਲਿਆ ਜਾਂਦਾ ਹੈ, ਤੇ ਅਸੀਂ ਅੱਜ ਨਸ਼ਿਆਂ ਦੇ ਰਾਹ ਤੇ ਜੇ ਸਾਡੇ ਪਰਿਵਾਰ ਬੱਚੇ ਤੁਰ ਗਏ, ਜੇ ਗੰਦੀ ਰਾਜਨੀਤੀ ਦੀ ਭੇਟ ਚੜ੍ਹ ਗਏ, ਜੇ ਪਤਿਤਪੁਣਾ, ਡੇਰਾਵਾਦ, ਪਖੰਡਵਾਦ ਜਾਂ ਹੋਰ ਸਾਰੀਆਂ ਮਾਰਾਂ ਜਿਹੜੀਆਂ ਪੰਜਾਬ ਨੂੰ ਤੇ ਸਿੱਖ ਕੌਮ ਨੂੰ ਪੈ ਰਹੀਆਂ ਨੇ, ਉਹਦਾ ਕਾਰਨ ਇਹੀ ਹੈ ਕਿ ਅਸੀਂ ਕਿਤੇ ਨਾ ਕਿਤੇ ਕਿਸੇ ਕਾਰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨਾਲੋਂ ਤੇ ਦਸ਼ਮੇਸ਼ ਪਿਤਾ ਦੀਆਂ ਜਿਹੜੀਆਂ ਅਸੀਸਾਂ ਬਖਸ਼ਿਸ਼ਾਂ ਨੇ, ਖੰਡੇ ਬਾਟੇ ਦੀ ਪੌਲ, ਉਹਦੇ ਤੋਂ ਦੂਰ ਗਏ ਆ। ਆਓ ਵਾਪਸ ਮੁੜੀਏ। ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਏ ਦੇ ਜਨਮ ਦਿਹਾੜੇ ਨੂੰ ਮਨਾਉਂਦਿਆਂ ਮੈਂ ਇਹੀ ਸੁਨੇਹਾ ਦਿੰਦਾ ਹਾਂ ਕਿ ਅਸੀਂ ਵੀ ਖੰਡੇ ਬਾਟੇ ਦੀ ਪੌਲ ਲੈ ਕੇ, ਬਾਣੀ ਤੇ ਬਾਣੇ ਨਾਲ ਜੁੜ ਕੇ, ਆਪਣੇ ਬਜ਼ੁਰਗਾਂ ਦੇ ਮਹਾਨ ਇਤਿਹਾਸ ਤੋਂ ਪ੍ਰੇਰਣਾ ਲੈ ਕੇ ਤੇ ਆਪਣਾ ਚੜ੍ਹਦੀ ਕਲਾ ਦਾ ਜੀਵਨ ਬਤੀਤ ਕਰੀਏ, ਤਾਂ ਕਿ ਅਸੀਂ ਨਸ਼ਿਆਂ ਦੇ ਕੋਹੜ ਤੋਂ, ਹੋਰ ਜਿੰਨੀਆਂ ਵੀ ਅਲਾਮਤਾਂ ਸਮਾਜ ਵਿੱਚ ਨੇ, ਉਹਨਾਂ ਤੋਂ ਆਪ ਬਚ ਸਕੀਏ, ਆਪਣੇ ਪਰਿਵਾਰਾਂ ਨੂੰ, ਬੱਚਿਆਂ ਨੂੰ ਬਚਾ ਸਕੀਏ।
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।
ਇੱਕ ਮਿੰਟ ਛੋੜ ਦਿਓ।
ਭਾਈ ਸਾਹਿਬ ਜੀ, ਆਪਣਾ ਨਾਮ ਦੱਸ ਦਿਓ, ਅੱਜ ਕੀ ਪ੍ਰੋਗਰਾਮ ਰਿਹਾ ਗੁਰਦੁਆਰਾ ਸਾਹਿਬ ਦੇ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਲਾਕਾ ਨਿਵਾਸੀ ਅਤੇ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਇਸ ਗੁਰੂ ਘਰ ਵਿਖੇ ਗ੍ਰੰਥੀ ਸਿੰਘ ਦੀ ਡਿਊਟੀ ਨਿਭਾ ਰਹੇ ਹਾਂ। ਜਗਦੀਪ ਸਿੰਘ ਮੇਰਾ ਨਾਮ ਹੈ ਔਰ ਮੈਂ ਦੇਸ਼ਾਂ ਵਿਦੇਸ਼ਾਂ ਵਿੱਚ ਜਿੱਥੇ ਵਾਹਿਗੁਰੂ ਪ੍ਰਚਾਰ ਦੀ ਸੇਵਾ ਲੈਂਦੇ ਹੈ, ਉੱਥੇ ਪਹਿਲੀ ਵਾਰ ਇਸ ਇਲਾਕੇ ਦੇ ਵਿੱਚ ਵੇਖਿਆ ਹੈ ਕਿ ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ, ਇਹਨਾਂ ਦਾ ਜਨਮ ਦਿਨ ਹਰ ਸਾਲ ਬੜੀ ਧੂਮ-ਧਾਮ ਨਾਲ ਅਤੇ ਸੱਚਾ ਸੁਨੇਹਾ ਦੇਣ ਵਾਸਤੇ ਮਨਾਇਆ ਜਾਂਦਾ ਹੈ। ਸਭ ਤੋਂ ਪਹਿਲਾਂ ਤਾਂ ਸਤਿਕਾਰ ਕਰਦੇ ਹਾਂ ਗੁਰੂ ਸਾਹਿਬ ਜੀ ਦਾ, ਜਿਨ੍ਹਾਂ ਨੇ ਭਲਾ ਉੱਦਮ ਇਲਾਕੇ ਨੂੰ ਦਿੱਤਾ ਹੈ। ਫਿਰ ਮੈਂ ਦਿਲੋਂ ਧੰਨਵਾਦ ਕਰਦਾ ਇਸ ਇਲਾਕੇ ਦੀ ਮੱਲਾਂ ਵਾਲੇ ਗੁਰਦੁਆਰਾ ਬਾਬਾ ਵਿਸ਼ਵਕਰਮਾ ਸਿੰਘ ਸਭਾ, ਸਾਰੀ ਪ੍ਰਬੰਧਕ ਕਮੇਟੀਆਂ ਦੀ ਅਤੇ ਰਾਮਗੜ੍ਹੀਆ ਅਕਾਲ ਜਥੇਬੰਦੀ ਜਿਨ੍ਹਾਂ ਨੇ ਆਪ ਸਿਰਜੀ ਹੈ, ਤੇ ਨਾਲ ਉਹ ਸੂਰਮੇ ਦਾ ਜਿੱਥੇ ਨਾਮ ਵਧਾਉਂਦੇ ਹੈ, ਉੱਥੇ ਹਰ ਸਾਲ ਪ੍ਰਚਾਰ ਵੀ ਹੁੰਦਾ ਹੈ ਔਰ ਸੋਹਣਾ ਸੁਨੇਹਾ ਇਹ ਮਿਲਦਾ ਹੈ ਕਿ ਹਰ ਸਾਲ ਜਿੰਨੇ ਵੀ ਇਲਾਕੇ ਦੇ ਸਿਰ ਕੱਢਵੇਂ ਜੀ ਹੈ, ਅਫਸਰ ਨੇ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾਂਦਾ ਹੈ। ਉਹਦਾ ਭਾਵ ਹੀ ਇਹ ਹੈ ਕਿ ਸਾਨੂੰ ਜਿੱਥੇ ਸੱਚੇ ਪਾਤਸ਼ਾਹ ਜੀ ਨੇ ਜਰਨੈਲ ਬਣਾਇਆ ਹੈ ਸਾਡੇ ਵੱਡਿਆਂ ਨੂੰ, ਅੱਜ ਵੀ ਅਸੀਂ ਉਸ ਦੀ ਕਾਮਯਾਬੀ ਬਰਕਰਾਰ ਰੱਖੀਏ ਤੇ ਸੱਚ ਤੇ ਚੱਲ ਕਰਕੇ ਇਹ ਪਹਿਰਾ ਦੇ ਕੇ, ਜਿਵੇਂ ਅੱਜ ਵੀ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ ਅੱਜ ਦੇ ਸਮਾਗਮ ਵਿੱਚ ਵੀ, ਇਹ ਬੜਾ ਵੱਡਾ ਮੈਸੇਜ ਹੈ। ਮੈਂ ਦਿਲ ਤੋਂ ਧੰਨਵਾਦ ਵੀ ਕਰਦਾ ਗੁਰੂ ਸਾਹਿਬ ਜੀ ਦਾ, ਸੇਵਾਦਾਰ ਵਜ਼ੀਰ ਦਾ ਹੋਣ ਕਰਕੇ, ਅਤੇ ਅਰਦਾਸ ਵੀ ਗੁਰੂ ਪਾਤਸ਼ਾਹ ਜੀ ਦੇ ਚਰਨਾਂ 'ਚ ਕਰਦਾ ਕਿ ਕੌਮ ਅਤੇ ਸਾਡੇ ਸਾਰੇ ਸਿੱਖ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਸਮਾਗਮ ਉਸ ਮਹਾਨ ਸੂਰਮੇ ਦੇ ਤਰ੍ਹਾਂ ਕਰਾਉਂਦੇ ਰਹਿਣ, ਤਾਂ ਕਿ ਸਭ ਨੂੰ ਚੜ੍ਹਦੀ ਕਲਾ ਦਾ ਮੈਸੇਜ ਅਤੇ ਬਖਸ਼ਿਸ਼ ਮਿਲੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਕੀ ਨਾਮ ਆਪਣਾ ਔਰ ਕੀ ਪ੍ਰੋਗਰਾਮ ਰਿਹਾ ਅੱਜ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਿਉਣ ਸਿੰਘ, ਪ੍ਰਧਾਨ ਗੁਰਦੁਆਰਾ ਵਿਸ਼ਵਕਰਮਾ ਸਿੰਘ ਸਭਾ ਮੱਲਾਂਵਾਲਾ। ਅੱਜ ਦਾ ਜੋ ਸਮਾਗਮ ਸੀਗਾ, ਸਿੱਖ ਕੌਮ ਦੇ ਮਹਾਨ ਜਰਨੈਲ ਮਹਾਰਾਜਾ ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ, ਉਹਨਾਂ ਦੇ ਜਨਮ ਦਿਨ ਨੂੰ ਸਮਰਪਿਤ ਹੁੰਦਿਆਂ ਹੋਇਆਂ ਜੋ ਅੱਜ ਦਾ ਦਿਨ ਦਾ ਸਮਾਗਮ ਸੀਗਾ, 6 ਤੋਂ 9 ਵਜੇ ਤੱਕ, ਉਹ ਬੜਾ ਹੀ ਬਹੁਤ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ ਹੈ। ਔਰ ਜਿੰਨੀਆਂ ਵੀ ਸੰਗਤਾਂ ਗੁਰੂ ਘਰ ਪਹੁੰਚੀਆਂ ਹਨ ਔਰ ਜਾਂ ਲਾਈਵ ਵੀ ਚੱਲਿਆ ਹੈ, ਦੇਸ਼ ਵਿਦੇਸ਼ ਵਿੱਚ ਜਿਹੜੀਆਂ ਸੰਗਤਾਂ ਨੇ ਇਹ ਸਮਾਗਮ ਮਨਾਇਆ ਹੈ ਜਾਂ ਸੁਣਿਆ ਹੈ, ਸਾਰੀ ਸੰਗਤ ਨੂੰ ਉਹਨਾਂ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਜੀ। ਅੱਜ ਦੇ ਦਿਨ ਵਿੱਚ ਉਹਨਾਂ ਦੇ ਜਿਹੜਾ ਜਨਮ ਦਿਨ ਮਨਾਇਆ ਗਿਆ ਹੈ, ਉਹਦੇ ਵਿੱਚ ਵਿਸ਼ੇਸ਼ ਤੌਰ ਤੇ ਜੋ ਇਲਾਕੇ ਦੇ ਪੱਤਰਕਾਰ ਵੀਰ, ਉਹਨਾਂ ਨੂੰ ਸਨਮਾਨ ਕੀਤਾ ਗਿਆ ਹੈ ਔਰ ਜੋ ਇਲਾਕੇ ਦੇ ਵਿੱਚ ਬੱਚੇ ਜਿਹੜੇ ਪਹਿਲੇ ਦੂਜੇ ਨੰਬਰ ਤੇ ਪੰਜਾਬ ਦੇ ਵਿੱਚੋਂ ਮੈਰਿਟ 'ਚ ਬੱਚੇ ਆਏ ਹਨ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।